ਲਓ ਜੀ, ਸਵੇਰ ਦਾ ਟਾਈਮ ਆ ਤੇ ਆਪਾਂ ਬਲੌਗ ਦੀ ਕਰਤੀ ਸਟਾਰਟਿੰਗ ਸਵੇਰੇ 4 ਕੁ ਵਜੇ। ਤੇ ਮੂਹਰੇ ਦੀ ਜਵਾਕ ਲੰਘ ਗਿਆ ਸੀ ਇੱਕ, ਤੇ ਸ਼ਾਰਟ ਤੁਸੀਂ ਦੇਖ ਸਕਦੇ ਹੋ, ਆਪਾਂ ਥੋੜ੍ਹਾ ਤੇਜ਼ ਕਰਤਾ। ਤੇ ਨਾਲ ਜਵਾਕ ਇੱਕ ਹੋਰ ਫਿਰਦਾ ਸੀ, ਉਹ ਪਤਾ ਨਹੀਂ। ਤੇ ਆਪਾਂ ਪੋਸਟਰ ਦਾ ਵਿਊ ਲੈ ਲਿਆ ਸੀ, ਤੇ ਉਹਦੇ ਬਾਅਦ ਪੋਸਟਰ ਦਾ ਵਿਊ ਲੈ ਕੇ ਤੇ ਆਪਾਂ ਅੰਦਰ ਵਗ ਗਏ। ਅੰਦਰੋਂ ਫਿਰ ਆਲੇ ਦੁਆਲੇ ਦਾ ਝਾਕਾ ਲਿੱਤਾ। ਆਲੇ ਦੁਆਲੇ ਦਾ ਝਾਕਾ ਲੈਣ ਤੋਂ ਬਾਅਦ ਆਪਾਂ ਬੀੜ ਸਾਹਿਬ ਲਵੇ ਦਾ ਵਿਊ ਲੈਣਾ ਸੀ ਤੇ ਨਾਲ ਪੋਸਟਰ ਸੀ। ਤੇ ਪੋਸਟਰ ਤੋਂ ਬਾਅਦ ਆਪਾਂ ਕੁੜੀਆਂ ਨੂੰ ਕਿਹਾ ਵੀ ਇੱਦਾਂ ਦੇ ਇੱਦਾਂ ਕਰੋ, ਇਹਨਾਂ ਨੇ ਉੱਦਾਂ ਸੇਮ ਕਰਿਆ ਤੇ ਬੀੜ ਸਾਹਿਬ ਦਾ ਇੱਦਾਂ ਵਿਊ ਲਿੱਤਾ। ਤੇ ਉਹ ਤੋਂ ਬਾਅਦ ਫਿਰ ਝਾਕਾ ਲਿੱਤਾ ਇੱਕ। ਤੇ ਇਹ ਹੋ ਗਈ, ਉਹਨਾਂ ਨੇ ਫੁੱਲ ਬੂਟੇ ਲਾਏ ਪਏ ਸੀ ਜਿਹੜੇ ਤੁਹਾਨੂੰ ਦਿਖਾ ਚੁੱਕੇ ਹਾਂ। ਤੇ ਸਜਾਵਟ ਬਹੁਤ ਸੋਹਣੀ ਕਰੀ ਵੀ ਆ। ਤੇ ਉਹ ਤੋਂ ਬਾਅਦ ਪੋਸਟਰ ਜਿਹੜਾ ਸਾਹਮਣੇ ਲੱਗਿਆ ਹੋਇਆ ਸੀ ਛੋਟਾ ਪੋਸਟਰ, ਉਹ ਦਿਖਾ ਰਿਹਾ ਮੈਂ। ਆਹ ਤਿਆਰੀ ਕਰੀ ਵੀ ਆ, ਆਲੇ ਦੁਆਲੇ ਦਾ ਝਾਕਾ ਬਾਹਰੋਂ ਤੁਹਾਨੂੰ ਮੈਂ ਦਿਖਾ ਰਿਹਾ।